ਕਣਕ ਤਾਂ ਇਕੱਠੀ ਬੜਾ ਮੱਥਾ ਵੱਜਦਾ ਕਣਕ ਇਕੱਠੀ ਹੋਣ ਤੇ। ਤੂੰ ਕਣਕ।
ਕੀ ਨਾਮ ਹੈ ਤੇਰਾ?
मुकेश प्रसाद गुप्ता।
अ, ये घटना कैसे हुई है?
घटना, हम लोग वेल्डिंग कर रहे थे और वेल्डिंग के बाद अचानक से हम लोग वेल्डिंग कंप्लीट हो गया मेरा, उसके बाद कैसे लग गया ये हम लोग को मालूम नहीं है साहब।
हम्म। कौन सा काम कर रहे हो आप यहाँ?
मैं वेल्डिंग का काम कर रहा हूँ।
कैसे का कौन से मशीनरी से काम कर रहे थे आप?
मैं अपना वेल्डिंग का काम, थर्मिट वेल्डिंग का मशीन है, उससे काम कर रहा हूँ।
कौन सा अ, ये ट्रैक है?
अपना केसी ट्रैक है, थर्ड लाइन।
क्या नाम है आपका?
मुकेश प्रसाद गुप्ता।
ਮੈਂ ਸੁਖਦੇਵ ਸਿੰਘ ਜੀ, ਪੁੱਤਰ ਵਿਸਾਖਾ ਸਿੰਘ, ਪਿੰਡ ਘੁੰਨਸ ਜੀ। ਅਸੀਂ ਇਹ ਕਹਿਣਾ ਚਾਹੁੰਦੇ ਕਿ ਜਿਹੜੀ ਸਾਡੀ ਅੱਜ ਰੇਲਵੇ ਟਰੈਕ ਨਾਲ ਸਾਡੀ ਜ਼ਮੀਨ ਸੀਗੀ ਜੀ, ਸਾਡੀ ਕਣਕ ਸੀਗੀ ਢਾਈ ਤਿੰਨ ਕਿੱਲੇ, ਬਿਲਕੁਲ ਵੱਢਣੀ ਸੀਗੀ ਅੱਜ ਅਸੀਂ, ਅਤੇ ਮੰਨ ਲਓ ਥੋੜ੍ਹੇ ਟਾਈਮ ਲਈ ਵੱਢਣ ਲਈ ਤਿਆਰ ਸੀਗੇ, ਜੋ ਉੱਥੇ ਰੇਲਵੇ ਟਰੈਕ 'ਤੇ ਬਠਿੰਡਾ ਵਾਲਾ 'ਤੇ ਕੰਮ ਚੱਲ ਰਿਹਾ ਸੀਗਾ, ਜੋ ਮਜ਼ਦੂਰ ਉੱਥੇ ਲੇਬਰ ਕੰਮ ਕਰਦੀ ਸੀ, ਗ੍ਰਾਈਂਡਰ ਦੇ ਨਾਲ ਉੱਥੇ ਮੰਨ ਲਾ ਚੰਗਿਆੜੀ ਪੈਣ ਕਾਰਨ ਜਿਹੜੀ ਸਾਡੀ ਸਾਰੀ ਉਹ ਕਣਕ ਸੀ ਉਹ ਮੱਚ ਕੇ ਮੰਨ ਲਾ ਪੂਰੀ ਸੁਆਹ ਬਣ ਗਈ। ਇਸ ਲਈ ਪਿੰਡ ਵਾਸੀਆਂ ਸਾਡੀ ਬਹੁਤ ਮਦਦ ਕੀਤੀ, ਪਰ ਫਿਰ ਵੀ ਅੱਗ ਬੁਝਾ ਨਹੀਂ ਸਕੇ। ਇਸ ਲਈ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਸਾਡਾ ਬਣਦਾ ਮੁਆਵਜ਼ਾ ਉਹ ਸਾਨੂੰ ਦਿੱਤਾ ਜਾਵੇ, ਸਾਨੂੰ ਇਨਸਾਫ ਮਿਲੇ। ਹਾਂਜੀ, ਜਿਹੜੀ ਅੱਜ ਇੱਥੇ ਸਾਡੇ ਅੱਗ ਲੱਗੀ ਸੀਗੀ ਜੀ, ਮੰਨ ਲਾ ਬਠਿੰਡਾ ਰੇਲ ਬਠਿੰਡਾ ਵਾਲਾ ਰੇਲ, ਤਕਰੀਬਨ ਢਾਈ ਏਕੜ ਸੀਗੀ ਜੋ ਕਣਕ ਮੱਚ ਕੇ ਪੂਰੀ ਸੁਆਹ ਹੋ ਗਈ, ਜੋ ਸਾਡਾ ਡੇਢ ਦੋ ਲੱਖ ਦਾ ਨੁਕਸਾਨ ਹੋਇਆ ਜੀ। ਇਹ ਰੇਲਵੇ ਜੋ ਉਹਦੇ ਕਰਮਚਾਰੀ ਕਰਦੇ ਸੀਗੇ ਜੀ ਕੰਮ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਸਾਡਾ ਮੁਆਵਜ਼ਾ ਬਣਦਾ ਉਹ ਸਾਨੂੰ ਦਿੱਤਾ ਜਾਵੇ। ਇਸ ਲਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਮੇਰਾ ਨਾਮ ਹਰਜਿੰਦਰ ਸਿੰਘ ਜੀ। ਤਿੰਨ ਏਕੜ ਖੜ੍ਹੀ ਕਣਕ ਨੂੰ ਅੱਗ ਲੱਗ ਚੁੱਕੀ ਸੀ ਜੀ। ਸਾਨੂੰ ਮੌਕੇ 'ਤੇ ਸੂਚਨਾ ਦਿੱਤੀ ਗਈ ਕਿ ਘੁੰਨਸਾਂ ਪਿੰਡ ਵਿਖੇ ਜੀ ਖੁੱਡੀ ਰੋਡ 'ਤੇ ਅੱਗ ਲੱਗ ਗਈ ਹੈ, ਗੱਡੀ ਭੇਜੀ ਜਾਵੇ। ਅਸੀਂ ਮੌਕੇ 'ਤੇ ਪਹੁੰਚ ਕੇ ਅੱਗ ਨੂੰ ਕੰਟਰੋਲ ਕੀਤਾ ਜੀ। ਉਹਨਾਂ ਦੀ ਤਿੰਨ ਕਿੱਲੇ ਅੱਗ ਸੜ ਕੇ ਸੁਆਹ ਹੋ ਗਈ ਜੀ। ਅਸੀਂ ਜੀ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਜੀ ਵੀ ਜਾਗਰੂਕ ਰਹਿਣ, ਸਾਰੇ ਪਿੰਡ 'ਚ ਅਨਾਊਂਸਮੈਂਟ ਹੋਣੀ ਚਾਹੀਦੀ ਹੈ ਜੀ। ਫਾਇਰ ਬ੍ਰਿਗੇਡ ਦਾ ਨੰਬਰ, ਫਾਇਰ ਬ੍ਰਿਗੇਡ ਸਹੂਲਤਾਂ ਬਾਰੇ ਦੱਸਣਾ ਚਾਹੀਦਾ ਜੀ ਪਿੰਡੋਂ ਪਿੰਡ। ਸਾਡੇ ਵੱਲੋਂ ਬਹੁਤ ਪੁਖਤਾ ਪ੍ਰਬੰਧ ਨੇ ਜੀ। ਗੱਡੀ ਸਾਡੀ ਸਟੈਂਡ ਬਾਏ ਕੀਤੀ ਹੁੰਦੀ ਹੈ ਜੀ ਤਪਾ ਪੁਲ ਥੱਲੇ। ਜਦੋਂ ਵੀ ਸਾਨੂੰ ਸੂਚਨਾ ਮਿਲਦੀ ਹੈ, ਉੱਥੋਂ ਗੱਡੀ ਟਰਨ ਆਊਟ ਜਲਦੀ ਹੋ ਜਾਂਦੀ ਹੈ।
ਮੇਰਾ ਨਾਮ ਜਗਤਾਰ ਸਿੰਘ, ਸਰਪੰਚ ਪਿੰਡ ਘੁੰਨਸ ਜੀ, ਜੋ ਕਿ ਰੇਲਵੇ ਲਾਈਨ ਦੇ ਨਾਲ ਰੇਲਵੇ ਦਾ ਕੰਮ ਚੱਲਦਾ ਸੀ ਜੀ ਬਠਿੰਡਾ ਅੰਬਾਲਾ ਰੋਡ 'ਤੇ, ਜੋ ਕਿ ਇੱਥੇ ਰੇਲਵੇ ਮਹਿਕਮੇ ਵਾਲੇ ਕੰਮ ਕਰ ਰਹੇ ਸਨ। ਇਹਨਾਂ ਦੀ ਲਾਪਰਵਾਹੀ ਦੇ ਕਾਰਨ ਸਾਡੇ ਇੱਕ ਢਾਈ ਏਕੜ ਜੋ ਕਣਕ ਖੜ੍ਹੀ ਸੀ ਜੀ, ਉਹ ਮੱਚ ਕੇ ਸੁਆਹ ਹੋ ਗਈ। ਜੋ ਸੁਖਦੇਵ ਸਿੰਘ, ਭੋਲਾ ਸਿੰਘ ਸਪੁੱਤਰ ਵਿਸਾਖਾ ਸਿੰਘ, ਇਹਨਾਂ ਦਾ ਘੱਟੋ ਘੱਟ ਡੇਢ ਦੋ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਜੋ ਇਹ ਮਹਿਕਮਾ ਜੀ, ਜਿਹਦੀ ਕੰਪਨੀ ਹੈ ਜਿਹੜੀ ਵੀ ਰੇਲਵੇ ਮਹਿਕਮੇ ਵਾਲੀ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜੀ। ਜੋ ਇਹ ਮੁਲਾਜ਼ਮ ਸੀ ਜੀ, ਉਹਨਾਂ ਨੂੰ ਪੁਲਿਸ ਗ੍ਰਿਫਤਾਰ ਗ੍ਰਿਫ ਗ੍ਰਿਫਤਾਰ ਕਰਕੇ ਲੈ ਗਈ ਜੀ, ਜੋ ਕਿ ਉਹ ਥਾਣੇ ਦੇ ਵਿੱਚ ਲੈ ਚੁੱਕੇ ਹਨ। ਜੋ ਇਹਨਾਂ ਨਾਲ ਧੱਕਾ ਹੋਇਆ ਜੀ, ਉਹ ਇਨਸਾਫ ਦਿੱਤਾ ਜਾਵੇ, ਜੋ ਇਹਨਾਂ ਦੀ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਇੱਥੇ ਅੱਗ ਲੱਗੀ ਜੀ, ਇਹ ਵੈਲਡਿੰਗ ਕਰਦੇ ਸੀ ਰੇਲਵੇ ਵਾਲੇ, ਇਹਨਾਂ ਤੋਂ ਚੰਗਿਆੜਾ ਚੰਗੂੜਾ ਪੈ ਗਿਆ, ਕਣਕ ਮੱਚ ਗਈ ਢਾਈ ਕਿੱਲੇ ਜੀ।
ਇਹ ਕੀਤੀ ਜਾ ਰਹੀ ਹੈ?
ਨਹੀਂ, ਲੇਬਰ ਜਾਂਚ ਕੀਤੀ ਜੀ।
ਹਾਂ, ਜਾਂਚ ਕੀਤੀ ਜਾਂਦੀ ਹੈ।
ਹਾਂ, ਕੀਤੀ ਜਾ ਰਹੀ ਹੈ ਜਾਂਚ ਜੀ।
ਕੋਲ ਪਾ।
ਕੀ ਗੱਲਬਾਤ ਹੋਈ ਹੈ, ਕਿਵੇਂ ਕੀ ਕਹਾਣੀ ਹੈ, ਕਿਵੇਂ ਅੱਗ ਲੱਗੀ ਹੈ।
ਅਪਗ੍ਰੇਡ ਹੈ ਜੀ।
ਅੱਗ ਤੇ ਫਾਇਰ ਬ੍ਰਿਗੇਡ, ਹਾਂ, ਪਹਿਲਾਂ ਪਾ ਲਿਆ ਸੀ ਕਾਬੂ ਜੀ।
ਹਾਂਜੀ, ਪਾ ਲਿਆ।
ਸਾਡੇ ਆਉਂਦਿਆਂ ਨੂੰ ਬੁਝੀ ਹੋਈ ਸੀ ਅੱਗ ਜੀ।